ਜਿਸ ਤਰ੍ਹਾਂ ਕਿਤੇ ਕਣਕ ਦਾ ਸੀਜ਼ਨ ਚੱਲ ਰਿਹਾ ਹੈ ਅਤੇ ਮੰਡੀਆਂ ਦੇ ਵਿੱਚ ਕਣਕ ਦੇ ਅੰਬਾਰ ਲੱਗੇ ਹੋਏ ਹਨ, ਜਿਸ ਨੂੰ ਲੈ ਕੇ ਜ਼ਿਲ੍ਹੇ ਵਿੱਚ ਕਣਕ ਦੀ ਚੱਲ ਰਹੀ ਖਰੀਦ, ਲਿਫਟਿੰਗ ਅਤੇ ਅਦਾਇਗੀ ਆਦਿ ਦਾ ਜਾਇਜ਼ਾ ਲੈਣ ਲਈ ਡਿਪਟੀ ਕਮਿਸ਼ਨਰ ਸ਼੍ਰੀ ਰਜੇਸ਼ ਧੀਮਾਨ ਖਰੀਦ ਕੇਂਦਰਾਂ ਦੇ ਅਧਿਕਾਰੀਆਂ ਅਤੇ ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਅਨਾਜ ਮੰਡੀ ਫਿਰੋਜ਼ਪੁਰ ਛਾਉਣੀ, ਜੀਰਾ ਅਤੇ ਸਮੂਹ ਜਿਹੜੀਆਂ ਜ਼ਿਲ੍ਹੇ ਦੀਆਂ ਮੰਡੀਆਂ ਹਨ, ਉਹਨਾਂ ਦੇ ਵੱਖ-ਵੱਖ ਖਰੀਦ ਕੇਂਦਰਾਂ ਦਾ ਉਹਨਾਂ ਵੱਲੋਂ ਅੱਜ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਖਰੀਦ ਏਜੰਸੀਆਂ ਨੂੰ ਲਿਫਟਿੰਗ ਦੇ ਕੰਮ ਵਿੱਚ ਜੰਗੀ ਪੱਧਰ ਤੇ ਤੇਜ਼ੀ ਲਿਆਉਣ ਦੇ ਨਿਰਦੇਸ਼ ਜਾਰੀ ਕੀਤੇ ਗਏ। ਕਿਸਾਨਾਂ ਦੀ ਜਿਣਸ ਦਾ ਇੱਕ ਇੱਕ ਦਾਣਾ ਚੁੱਕਿਆ ਜਾਵੇਗਾ ਅਤੇ ਕਿਸਾਨਾਂ, ਆੜ੍ਹਤੀਆਂ ਅਤੇ ਲੇਬਰ ਨੂੰ ਮੰਡੀਆਂ ਵਿੱਚ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ, ਇਹ ਉਹਨਾਂ ਦਾ ਕਹਿਣਾ ਸੀ। ਉਹਨਾਂ ਕਿਹਾ ਕਿ ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਖਰਜ ਖਰੀਦ ਪ੍ਰਬੰਧ ਪੂਰੀ ਤਰ੍ਹਾਂ ਨਾਲ ਮੁਕੰਮਲ ਹਨ ਅਤੇ ਕਿਸਾਨ ਮੰਡੀਆਂ ਵਿੱਚ ਕੀਤੇ ਗਏ ਖਰੀਦ ਪ੍ਰਬੰਧਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਨ। ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਦਾਣਾ ਮੰਡੀ ਜੀਰਾ ਦੇ ਵਿੱਚ ਦੌਰਾ ਕੀਤਾ ਹੈ, ਕੀ ਕਾਰਨ ਹੈ ਇਸ ਚੀਜ਼ ਦਾ?
ਦੇਖੋ, ਅਸੀਂ ਸਾਰੀਆਂ ਮੰਡੀਆਂ ਦਾ ਹੀ ਦੌਰਾ ਕਰ ਰਹੇ ਹਾਂ। ਅ, ਸਾਡੇ ਡੀਐਫਐਸਸੀ ਸਾਹਿਬ ਨਾਲ ਨੇ, ਸਾਰੇ ਡੀਐਮ ਸਾਹਿਬਾਨ ਨੇ ਸਾਰੀ ਏਜੰਸੀਆਂ ਦੇ, ਜਿਹੜੀਆਂ ਵੀ, ਕਿਉਂਕਿ ਕਣਕ ਦੀ ਆਮਦ ਸ਼ੁਰੂ ਹੋ ਗਈ ਹੈਗੀ ਹੈ, ਉਹ ਸਾਰੇ ਅਰੇਂਜਮੈਂਟ ਚੈੱਕ ਕਰਨ ਆਇਆ ਵੀ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਹੈ, ਸਾਡੀ ਬੋਲੀ ਲੱਗ ਰਹੀ ਹੈ, ਲਿਫਟਿੰਗ ਹੋ ਰਹੀ ਹੈ। ਜੇ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ।
ਸਰ, ਕੱਲ ਬਾਰਿਸ਼ ਵੀ ਬਹੁਤ ਹੋਈ ਹੈ, ਗੜੇ ਵੀ ਬਹੁਤ ਪਏ ਹੈ ਤੇ ਉਸ ਨੂੰ ਲੈ ਕੇ ਮੌਇਸਚਰ ਵੱਧ ਚੁੱਕਾ ਹੈ ਤੇ ਕਿਸਾਨਾਂ ਦੀ ਮੰਗ ਹੈ ਕਿ ਮੌਇਸਚਰ ਥੋੜਾ ਜਿਹਾ ਹੋਰ ਵਧਾਇਆ ਜਾਵੇ, ਜਿਸ ਤਰ੍ਹਾਂ ਬਾਰਾਂ ਲੈਣਾ ਦਿੱਤੀਆਂ ਉਸ ਨੂੰ ਤੇਰਾਂ ਚੌਦਾਂ ਚ ਕੀਤਾ।
ਦੇਖੋ, ਪਤਾ ਕੀ ਹੁੰਦਾ, ਕੱਲ ਆੜ੍ਹਤੀਆਂ ਨੇ ਬੜਾ ਵਧੀਆ ਅਰੇਂਜਮੈਂਟ ਕੀਤਾ ਸੀ, ਤਰਪਾਲਾਂ ਪਾਈਆਂ ਹੋਈਆਂ ਸਨ। ਹੁਣ ਅੱਜ ਜਿਵੇਂ ਬਾਰਿਸ਼ ਅੱਜ ਨਹੀਂ ਪਈ, ਅੱਜ ਸੁਬਾਹ ਬਿਲਕੁਲ ਮੋਇਸਚਰ ਜਿਹੜਾ ਹੈਗਾ ਘੱਟ ਜੂਗਾ ਇੱਕ ਅੱਧੇ ਦਿਨ 'ਚ। ਉਹ ਜਿਹੜੀ ਉਹ ਨਾ ਜਿਹੜਾ ਕੇਂਦਰ ਦਾ ਮਸਲਾ ਹੁੰਦਾ, ਉਹ ਸਾਡੇ ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ, ਠੀਕ ਹੈ। ਬਾਕੀ ਮੈਨੂੰ ਆਸ ਹੈ ਜਿਵੇਂ ਸਾਨੂੰ ਧੁੱਪ ਲੱਗਦੀ ਹੈ, ਇੱਕ ਅੱਧੇ ਦਿਨ 'ਚ ਠੀਕ ਹੋ ਜੂ ਸਾਰਾ ਜੀ, ਤੇ ਸਾਰੀ ਇੱਕ ਇੱਕ ਦਾਣਾ ਆਪਾਂ ਚੱਕਾਂਗੇ ਮੰਡੀ 'ਚੋਂ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਕਿੰਨੀ ਦੇਰ ਦੇ ਵਿੱਚ ਲਿਫਟਿੰਗ ਹੋ ਜਾਏਗੀ ਇਸ ਚੀਜ਼ ਦੀ ਬੋਲੀ?
ਜੋ ਸਾਡਾ ਹੁੰਦਾ ਵੀ ਅਠਤਾਲੀ ਘੰਟੇ, ਬਹੱਤਰ ਘੰਟੇ ਦੇ ਵਿੱਚ ਅਸੀਂ ਚੱਕਾਂਗੇ ਸਾਰੀ।
ਤੇ ਜੋ ਇੰਤਜ਼ਾਮ ਮ- ਮੰਡੀ ਵਾਲੇ ਕੀਤੇ ਜਾਣੇ ਸੀ, ਉਹ ਪੂਰੇ ਇੰਤਜ਼ਾਮ ਇਸ ਲਈ ਕਿਸੇ ਤਰ੍ਹਾਂ ਕੋਈ?
ਹਾਂ, ਪੂਰੇ ਜੀ, ਸਾਨੂੰ ਪੂਰੀ ਤਸੱਲੀ ਹੈਗੀ ਹੈ। ਜੇ ਤੁਹਾਨੂੰ ਕੋਈ ਲੱਗਦਾ ਹੈ ਤਾਂ ਜ਼ਰੂਰ ਦੱਸੋ, ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਲਿਫਟਿੰਗ ਦੀ ਕੀ ਉਮੀਦ ਹੈ ਜੀ?
ਲਿਫਟਿੰਗ ਸ਼ੁਰੂ ਹੋ ਜਾਏਗੀ ਜੀ ਅੱਜ, ਜਿਹੜੀ ਚੱਲ ਰਹੀ ਹੈਗੀ ਹੈ, ਜਿੰਨਾ ਮਾੜਾ ਮਾੜਾ ਹਲਕਾ ਹਲਕਾ ਚੱਲ ਰਿਹਾ। ਅੱਜ ਜਿਵੇਂ ਜ਼ਿਆਦਾ ਆਮਦ ਹੈਗੀ ਹੈ ਤੇ ਅਸੀਂ ਹਦਾਇਤ ਕਰਤੀ ਹੈਗੀ ਹੈ ਠੇਕੇਦਾਰ ਨੂੰ, ਉਹ ਚੁਕਾਊਗਾ ਜੀ ਅੱਜ।
ਠੀਕ ਹੈ।
ਠੀਕ ਹੈ ਜੀ, ਧੰਨਵਾਦ, thank you.